ਸੋਰਠ ਮਹੱਲਾ ਪੰਜਵਾਂ ਘਰ ਦੂਜਾ ਅਸ਼ਟਪਦੀਆਂ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਪਾਠ ਪੜਿਓ ਅਰ ਬੇਦ ਵਿਚਾਰਿਓ ਨਿਵਲ ਭੁਅੰਗਮ ਸਾਧੇ। ਪੰਚ ਜਨਾ ਸਿਉ ਸੰਗ ਨ ਛੁਟਕਿਓ ਅਧਿਕ ਅਹੰ ਬੁੱਧ ਬਾਧੇ। ਪਾਠ ਪੜਿਓ ਅਰ ਬੇਦ ਵਿਚਾਰਿਓ ਨਿਵਲ ਭੁਅੰਗਮ ਸਾਧੇ। ਪੰਜਵੇਂ ਸਤਿਗੁਰੂ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦੀ ਬਾਣੀ ਚੱਲ ਰਹੀ ਹੈ ਰਾਗ ਸੋਰਠ ਦੇ ਵਿੱਚ ਅੰਗ 641, 642 ਦੇ ਉੱਪਰ। ਸੋ ਆਪਣੇ ਬਚਨ ਦੇ ਪ੍ਰਾਰੰਭ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਨੇ, ਕਹਿੰਦੇ ਪਾਠ ਪੜਿਓ ਅਰ ਬੇਦ ਵਿਚਾਰਿਓ ਨਿਵਲ ਭੁਅੰਗਮ ਸਾਧੇ। ਅਰਥਾਤ ਕਿ ਕਰਮੀ ਕਾਂਡੀ ਲੋਕਾਂ ਨੇ ਧਰਮ ਗ੍ਰੰਥਾਂ ਦੇ ਪਾਠ ਵੀ ਪੜ੍ਹਨੇ ਕੀਤੇ। ਅਰ ਬੇਦ ਵਿਚਾਰਿਓ ਅਰਥਾਤ ਕਿ ਸਨਾਤਨੀ ਮਤ ਦੇ ਧਰਮ ਗ੍ਰੰਥਾਂ ਭਾਵ ਕਿ ਵੇਦਾਂ ਦੀ ਵਿਚਾਰ ਵੀ ਕਰਨੀ ਕੀਤੀ। ਅਤੇ ਮਹਾਰਾਜ ਕਹਿੰਦੇ ਨਿਵਲ ਭੁਅੰਗਮ ਸਾਧੇ, ਅਰਥਾਤ ਕਿ ਨਿਉਲੀ ਕਰਮ ਵੀ ਕਰਨਾ ਕੀਤਾ, ਭਾਵ ਕਿ ਚੌਂਕੜਾ ਮਾਰ ਕੇ ਸਿੱਧੇ ਬਹਿ ਜਾਣਾ, ਪ੍ਰਾਣਾਂ ਦੇ ਬਲ ਦੇ ਨਾਲ ਆਪਣੀਆਂ ਆਂਤੜੀਆਂ ਨੂੰ ਆਪਣੇ ਪੇਟ ਦੇ ਵਿੱਚ ਉੱਪਰ ਥੱਲੇ ਤੇ ਸੱਜੇ ਖੱਬੇ ਇਵੇਂ ਘੁਮਾਉਣਾ ਜਿਵੇਂ ਚਾਟੀ ਦੇ ਵਿੱਚ ਮਧਾਣੀ ਦਹੀਂ ਨੂੰ ਘੁਮਾਉਣਾ ਕਰਦੀ ਹੈ। ਮਹਾਰਾਜ ਕਹਿੰਦੇ ਨਿਉਲੀ ਕਰਮ ਵੀ ਕਰਕੇ ਦੇਖ ਲਏ ਔਰ ਭੁਜੰਗਮ ਸਾਧੇ, ਅਰਥਾਤ ਕਿ ਭੁਜੰਗਮਾ ਨਾੜੀ ਵੀ ਸਾਧ ਕੇ ਦੇਖ ਲਈ। ਭੁਜੰਗਮਾ ਨਾੜੀ ਅਸਲ ਦੇ ਵਿੱਚ ਏੜਾ ਔਰ ਪਿੰਗਲਾ ਜਿੱਥੇ ਮਿਲਦੀਆਂ ਨੇ ਦੋਹਾਂ ਭਾਵਾਂ ਦੇ ਵਿਚਕਾਰ, ਉੱਥੇ ਸੁਖਮਣਾ ਦੀ ਜੜ੍ਹ ਦੇ ਵਿੱਚ ਕਵਾੜ ਹੋ ਕੇ ਬੈਠੀ ਇੱਕ ਨਾੜੀ 3.5 ਕੁੰਡਲ ਮਾਰ ਕੇ, ਜਿਸ ਨੇ ਦਸਮ ਦੁਆਰ ਦਾ ਬੂਹਾ ਬੰਦ ਕਰ ਰੱਖਿਆ ਹੈ। ਜਿਹੜੇ ਜੋਗੀ ਸਨ ਉਹ ਪ੍ਰਾਣਾਂ ਦੇ ਬਲ ਦੇ ਨਾਲ ਇਸ ਨਾੜੀ ਨੂੰ ਜਗਾਇਆ ਕਰਦੇ ਸਨ। ਏੜਾ ਦੇ ਵਿੱਚ ਦੀ ਸਵਾਸ ਚੜਾਉਣੇ ਔਰ ਪਿੰਗਲਾ ਰਾਹੀਂ ਉਤਾਰਨੇ, ਪਿੰਗਲਾ ਵਿੱਚ ਦੀ ਸਵਾਸ ਚੜਾਉਣੇ, ਏੜਾ ਵਿੱਚ ਦੀ ਉਤਾਰਨੇ, ਔਰ ਸਵਾਸਾਂ ਦੀ ਗਰਮੈਸ਼ ਦੇ ਨਾਲ ਭੁਜੰਗਮਾ ਨਾੜੀ ਨੂੰ ਜਗਾ ਕੇ ਸਿੱਧੀ ਕਰਕੇ ਅਕੜਾ ਕੇ ਦਸੋਂ ਦੁਆਰ ਦੇ ਵਿੱਚ ਪ੍ਰਵੇਸ਼ ਕਰਵਾਇਆ ਕਰਦੇ ਸਨ। ਇਵੇਂ ਕਰਕੇ ਉਹਨਾਂ ਨੂੰ ਬੜਾ ਆਨੰਦ ਆਇਆ ਕਰਦਾ ਸੀ। ਮਹਾਰਾਜ ਕਹਿੰਦੇ ਭੁਜੰਗਮਾ ਨਾੜੀ ਵੀ ਸਾਧ ਕੇ ਦੇਖ ਲਈ। ਕਹਿੰਦੇ ਪਾਠ ਪੜਿਓ ਅਰ ਬੇਦ ਵਿਚਾਰਿਓ ਨਿਵਲ ਭੁਅੰਗਮ ਸਾਧੇ। ਪੰਚ ਜਨਾ ਸਿਉ ਸੰਗ ਨ ਛੁਟਕਿਓ ਅਧਿਕ ਅਹੰ ਬੁੱਧ ਬਾਧੇ। ਪੰਚ ਜਨਾ ਸਿਉ ਸੰਗ ਨ ਛੁਟਕਿਓ ਅਰਥਾਤ ਕਿ ਉੱਪਰ ਦੱਸੇ ਹੋਏ ਕਰਮਾਂ ਕਾਂਡਾਂ ਨੂੰ ਕਰਨੇ ਦੇ ਬਾਵਜੂਦ ਵੀ ਮਹਾਰਾਜ ਕਹਿੰਦੇ ਪੰਜ ਵਿਕਾਰਾਂ ਦੇ ਨਾਲੋਂ, ਕਾਮ, ਕ੍ਰੋਧ, ਲੋਭ, ਮੋਹ ਤੇ ਅਹੰਕਾਰ ਵਗੈਰਾ ਦੇ ਨਾਲੋਂ ਸੰਗ ਛੁਟਕਿਆ ਨਾ, ਨਾਤਾ ਟੁੱਟਿਆ ਨਾ। ਮਹਾਰਾਜ ਕਹਿੰਦੇ ਅਧਿਕ ਅਹੰ ਬੁੱਧ ਬਾਧੇ, ਸਗੋਂ ਇਹਨਾਂ ਕਰਮਾਂ ਕਾਂਡਾਂ ਨੂੰ ਕਰਨੇ ਦੇ ਨਾਲ ਜਿਹੜੇ ਕਰਮੀ ਕਾਂਡੀ ਲੋਕ ਸਨ ਉਹ ਸਗੋਂ ਵਧੇਰੇ ਅਹੰਕਾਰ ਦੇ ਨਾਲ, ਅਹੰਕਾਰ ਵਾਲੀ ਬੁੱਧੀ ਦੇ ਨਾਲ ਬੱਝ ਗਏ। ਸੋ ਅੱਗੋਂ ਰਹਾਉ ਵਾਲੀਆਂ ਪੰਕਤੀਆਂ 'ਚ ਮਹਾਰਾਜ ਕਿਰਪਾ ਕਰਦੇ ਹਨ।
ਕਹਿੰਦੇ, ਪਿਆਰੇ ਇਨ ਬਿਧ ਮਿਲਣ ਨਾ ਜਾਈ, ਮੈਂ ਕੀਏ ਕਰਮ ਅਨੇਕਾ। ਹਾਰ ਪਰਿਓ ਸੁਆਮੀ ਕੈ ਦੁਆਰੈ, ਦੀਜੈ ਬੁੱਧ ਬਿਬੇਕਾ। ਰਹਾਉ। ਪਿਆਰੇ ਇਨ ਬਿਧ ਮਿਲਣ ਨਾ ਜਾਈ, ਅਰਥਾਤ ਕਿ ਹੇ ਪਿਆਰੇ ਜੀ, ਇਹਨਾਂ ਉੱਪਰ ਦੱਸੀਆਂ ਹੋਈਆਂ ਵਿਧੀਆਂ ਦੇ ਨਾਲ, ਇਹਨਾਂ ਕਰਮਾਂ ਕਾਂਡਾਂ ਦੇ ਨਾਲ ਹਰੀ ਪਰਮੇਸ਼ਰ ਨੂੰ ਮਿਲਿਆ ਨਹੀਂ ਜਾ ਸਕਦਾ। ਕਹਿੰਦੇ, ਮੈਂ ਕੀਏ ਕਰਮ ਅਨੇਕਾ, ਅਸੀਂ ਅਨੇਕਾਂ ਹੀ ਕਰਮ ਕਾਂਡ ਕਰ ਕਰਕੇ ਦੇਖ ਲਏ। ਕਹਿੰਦੇ, ਹਾਰ ਪਰਿਓ ਸੁਆਮੀ ਕੈ ਦੁਆਰੈ, ਤੇ ਸੁਆਮੀ ਜੀ, ਮਾਲਕ ਜੀ, ਹੁਣ ਅਸੀਂ ਤੁਹਾਡੇ ਦੁਆਰੇ ਤੇ ਆ ਕੇ ਹੰਭ ਹਾਰ ਕੇ ਡਿੱਗ ਪਏ ਹਾਂ। ਕਹਿੰਦੇ, ਦੀਜੈ ਬੁੱਧ ਬਿਬੇਕਾ, ਹੁਣ ਸਾਨੂੰ ਵਿਵੇਕ ਵਾਲੀ ਬੁੱਧੀ, ਸਾਨੂੰ ਨਿਖੇੜੇ ਵਾਲੀ ਬੁੱਧੀ, ਸਾਨੂੰ ਪਰਖ ਵਾਲੀ ਬੁੱਧੀ, ਸਾਨੂੰ ਗਿਆਨ ਵਾਲੀ ਬੁੱਧੀ ਦੀ ਦਾਤ ਬਖਸ਼ੋ ਜੀ। ਸੋ ਰਹਾਉ, ਅਰਥਾਤ ਵਿਸ਼ਰਾਮ ਦੇ ਕੇ ਅੱਗੋਂ ਆਪਣੀ ਅਸ਼ਟਪਦੀ ਦੇ ਦੂਸਰੇ ਪਦੇ 'ਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ, ਮੋਨ ਭਇਓ ਕਰਪਾਤੀ ਰਹਿਓ, ਨਗਨ ਫਿਰਿਓ ਬਨ ਮਾਹੇ। ਤਟ ਤੀਰਥ ਸਭ ਧਰਤੀ ਭ੍ਰਮਿਓ, ਦੁਬਿਧਾ ਛੁਟਕੈ ਨਾਹੀ। ਮੋਨ ਭਇਓ ਕਰਪਾਤੀ ਰਹਿਓ, ਅਰਥਾਤ ਕਿ ਕਰਮੀ ਕਾਂਡੀ ਲੋਕਾਂ ਨੇ, ਮੋਨੀ ਲੋਕਾਂ ਨੇ ਮੋਨ ਧਾਰ ਧਾਰ ਕੇ ਦੇਖ ਲਏ, ਚੁੱਪ ਧਾਰ ਕੇ ਦੇਖ ਲਈ। ਕਰਪਾਤੀ ਰਹਿਓ ਅਰਥਾਤ ਕਿ ਆਪਣੇ ਕਰਾਂ ਨੂੰ ਪਾਤਰ ਅਥਵਾ ਭਾਂਡੇ ਬਣਾ ਕੇ ਦੇਖ ਲਿਆ ਹੈ, ਜਿਹੜੇ ਕਿਸੇ ਭਾਂਡੇ ਦੇ ਵਿੱਚ ਕੋਈ ਪ੍ਰਸ਼ਾਦਾ ਵਗੈਰਾ ਨਹੀਂ ਸੀ ਛਕਦੇ, ਆਪਣੇ ਹੱਥ ਤੇ ਛਕਣਾ ਕਰਦੇ ਸਨ, ਉਹਨੂੰ ਕਰਪਾਤੀ ਕਿਹਾ ਜਾਂਦਾ ਸੀ। ਔਰ ਮਹਾਰਾਜ ਕਹਿੰਦੇ, ਨਗਨ ਫਿਰਿਓ ਬਨ ਮਾਹੀ, ਨਗਨ ਹੋ ਕੇ, ਦਿਗੰਬਰ ਹੋ ਕੇ ਮਹਾਰਾਜ ਕਹਿੰਦੇ ਵਿਚਰ ਕੇ ਦੇਖ ਲਿਆ, ਬਨ ਮਾਹੀ ਜੰਗਲਾਂ ਦੇ ਵਿੱਚ ਵਿਚਰ ਕੇ ਦੇਖ ਲਿਆ, ਬਾਣਪ੍ਰਸਤੀ ਹੋ ਕੇ। ਕਹਿੰਦੇ, ਤਟ ਤੀਰਥ ਸਭ ਧਰਤੀ ਭ੍ਰਮਿਓ, ਦੁਬਿਧਾ ਛੁਟਕੈ ਨਾਹੀ। ਤਟ ਤੀਰਥ ਸਭ ਧਰਤੀ ਭ੍ਰਮਿਓ, ਅਰਥਾਤ ਕਿ ਤਟ ਭਾਵ ਪਾਣੀਆਂ ਦੇ ਕੰਢਿਆਂ ਤੇ ਵਿਚਰ ਕੇ ਦੇਖ ਲਿਆ, ਫਿਰ ਕੇ ਦੇਖ ਲਿਆ। ਤੀਰਥ ਅਰਥਾਤ ਕਿ ਪਾਣੀਆਂ ਦੇ ਕੰਢਿਆਂ ਤੇ ਬਣੇ ਹੋਏ ਧਰਮ ਸਥਾਨਾਂ ਤੇ ਫਿਰ ਫਿਰ ਕੇ ਦੇਖ ਲਿਆ। ਸਭ ਧਰਤੀ ਭ੍ਰਮਿਓ ਅਰਥਾਤ ਕਿ ਇੱਥੋਂ ਤੱਕ ਸਾਰੀ ਧਰਤੀ ਦਾ ਭਰਮਣ ਕਰਕੇ ਵੀ ਦੇਖ ਲਿਆ। ਪਰ ਇਹਨਾਂ ਕਰਮਾਂ ਦੇ ਨਾਲ ਵੀ ਮਹਾਰਾਜ ਕਹਿੰਦੇ ਦੁਬਿਧਾ ਛੁਟਕੈ ਨਾਹੀ, ਜਿਹੜੀ ਅੰਦਰ ਦੀ ਦੋ ਚਿੱਤੀ ਜਾਂ ਦੁਵੱਲਾਪਣ ਹੈ, ਜਿਹੜੀ ਦੁਬਿਧਾ ਜਾਂ ਦੁਫਸਲਾਪਣ ਹੈ, ਉਹ ਛੁੱਟਦਾ ਨਹੀਂ। ਸੋ ਅੱਗੋਂ ਆਪਣੀ ਅਸ਼ਟਪਦੀ ਦੇ ਤੀਸਰੇ ਪਦੇ 'ਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ, ਮਨ ਕਾਮਨਾ ਤੀਰਥ ਜਾਏ ਬਸਿਓ, ਸਿਰ ਕਰਵਤ ਧਰਾਏ।
ਮਨ ਕੀ ਮੈਲ ਨ ਉਤਰੈ ਇਹ ਬਿਧਿ ਜੇ ਲਖ ਜਤਨ ਕਰਾਏ। ਮਨ ਕਾਮਨਾ ਤੀਰਥ ਜਾਇ ਬਸਿਓ, ਅਰਥਾਤ ਕਿ ਮਨ ਦੇ ਵਿੱਚ ਸਵਰਗ ਜਾਂ ਫਿਰ ਮੁਕਤੀ ਵਗੈਰਾ ਦੀ ਕਾਮਨਾ ਜਾਂ ਇੱਛਾ ਲੈ ਕੇ ਤੀਰਥਾਂ ਤੇ ਜਾ ਕੇ ਵਸੇਬਾ ਕਰਕੇ ਵੀ ਦੇਖ ਲਿਆ ਪੱਕੇ ਤੌਰ ਤੇ। ਔਰ ਮਹਾਰਾਜ ਕਹਿੰਦੇ ਸਿਰ ਕਰਵੱਤ ਧਰਾਏ, ਇੱਥੋਂ ਤਾਈਂ ਆਪਣੇ ਸਿਰ ਤੇ ਕਰਵੱਤ ਅਰਥਾਤ ਕਿ ਕਲਵੱਤਰ ਜਾਂ ਆਰਾ ਰਖਾ ਕੇ ਦੇਖ ਲਿਆ ਹੈ। ਜ਼ਿਕਰਯੋਗ ਹੈ ਕਿ ਕਾਂਸ਼ੀ ਦੇ ਵਿੱਚ ਇੱਕ ਆਰਾ ਪਿਆ ਹੁੰਦਾ ਸੀ ਲੋਹੇ ਦਾ। ਮੁਕਤੀ ਜਾਂ ਸਵਰਗ ਦੀ ਲਾਲਸਾ ਦੇ ਵਿੱਚ ਜਿਹੜੇ ਸਨਾਤਨੀ ਮੱਤ ਦੇ ਲੋਕ ਸਨ, ਉਹ ਆਪਣੇ ਸਿਰ ਤੇ ਆਰਾ ਰਖਾ ਕੇ, ਆਰਾ ਫਿਰਾ ਕੇ ਆਪਣੇ ਆਪ ਨੂੰ ਦੁਫਾੜ ਕਰਵਾ ਦਿਆ ਕਰਦੇ ਸਨ ਔਰ ਐਵੇਂ ਖੁਦਕੁਸ਼ੀ ਕਰ ਲਿਆ ਕਰਦੇ ਸਨ। ਇਹ ਆਰਾ ਬਾਅਦ ਦੇ ਵਿੱਚ ਅਕਬਰ ਨੇ ਚੁਕਵਾਇਆ ਹੈ। ਮਹਾਰਾਜ ਕਹਿੰਦੇ, ਮਨ ਕਾਮਨਾ ਤੀਰਥ ਜਾਇ ਬਸਿਓ ਸਿਰ ਕਰਵੱਤ ਧਰਾਏ। ਮਨ ਕੀ ਮੈਲ ਨ ਉਤਰੈ ਇਹ ਬਿਧਿ ਜੇ ਲਖ ਜਤਨ ਕਰਾਏ। ਮਨ ਕੀ ਮੈਲ ਨ ਉਤਰੈ ਇਹ ਬਿਧਿ। ਮਹਾਰਾਜ ਕਹਿੰਦੇ ਮਨ ਤੋਂ ਵਿਕਾਰਾਂ ਦੀ, ਪਾਪਾਂ ਦੀ, ਐਬਾਂ ਔਗੁਣਾਂ ਦੀ ਮੈਲ ਇਹਨਾਂ ਵਿਧੀਆਂ ਦੇ ਨਾਲ ਵੀ ਉਤਰੀ ਨਾ, ਜੇ ਲੱਖ ਯਤਨ ਕਰਾਏ। ਬੇਸ਼ੱਕ ਮਹਾਰਾਜ ਕਹਿੰਦੇ ਲੋਕਾਂ ਨੇ ਲੱਖਾਂ ਹੀ ਯਤਨ ਕਰਨੇ ਕੀਤੇ, ਪਰ ਮਨ ਤੋਂ ਵਿਕਾਰਾਂ ਦੀ ਮੈਲ ਉਤਰੀ ਨਾ, ਲੱਥੀ ਨਾ। ਸੋ ਅੱਗੋਂ ਆਪਣੀ ਅਸ਼ਟਪਦੀ ਦੇ ਚੌਥੇ ਪਦੇ 'ਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ, ਕਨਿਕ ਕਾਮਨੀ ਹੈਵਰ ਗੈਵਰ ਬਹੁ ਬਿਧਿ ਦਾਨ ਦਾਤਾਰਾ। ਅੰਨ ਬਸਤਰ ਭੂਮ ਬਹੁ ਅਰਪੇ ਨਹਿ ਮਿਲਿਆ ਹਰ ਦੁਆਰਾ। ਕਨਿਕ ਕਾਮਨੀ ਹੈਵਰ ਗੈਵਰ, ਕਨਿਕ ਅਰਥਾਤ ਸੋਨੇ ਦਾ ਦਾਨ ਕਰਕੇ ਦੇਖ ਲਿਆ, ਕਾਮਨੀ ਅਰਥਾਤ ਇੱਥੋਂ ਤਾਈਂ ਇਸਤਰੀ ਦਾ ਦਾਨ ਕਰਕੇ ਵੀ ਦੇਖ ਲਿਆ ਲੋਕਾਂ ਨੇ। ਹੈਵਰ ਗੈਵਰ ਅਰਥਾਤ ਕਿ ਸ੍ਰੇਸ਼ਟ ਘੋੜੇ ਤੇ ਸ੍ਰੇਸ਼ਟ ਹਾਥੀਆਂ ਦਾ ਦਾਨ ਕਰ ਕਰਕੇ ਦੇਖ ਲਿਆ। ਔਰ ਬਹੁ ਬਿਧਿ ਦਾਨ ਦਾਤਾਰਾ, ਬੜੀਆਂ ਵਿਧੀਆਂ ਦੇ ਨਾਲ ਬੜੀ ਪ੍ਰਕਾਰ ਦਾ ਦਾਨ ਦੇ ਦੇ ਕੇ ਦੇਖ ਲਿਆ ਲੋਕਾਂ ਨੇ। ਮਹਾਰਾਜ ਕਹਿੰਦੇ, ਅੰਨ ਬਸਤਰ ਭੂਮ ਬਹੁ ਅਰਪੇ ਨਹਿ ਮਿਲਿਆ ਹਰ ਦੁਆਰਾ। ਅੰਨ ਦਾ ਦਾਨ ਕਰਕੇ ਦੇਖ ਲਿਆ, ਬਸਤਰਾਂ ਦਾ ਦਾਨ ਕਰਕੇ ਦੇਖ ਲਿਆ, ਭੂਮ ਬਹੁ ਅਰਪੇ ਅਰਥਾਤ ਕਿ ਬਹੁਤ ਜ਼ਿਆਦਾ ਭੂਮੀ ਵਗੈਰਾ ਦਾ ਅਰਪਣ ਕਰਕੇ, ਦਾਨ ਕਰਕੇ ਵੀ ਦੇਖ ਲਿਆ, ਪਰੰਤੂ ਫੇਰ ਵੀ ਮਹਾਰਾਜ ਕਹਿੰਦੇ, ਨਹਿ ਮਿਲਿਆ ਹਰ ਦੁਆਰਾ। ਇਹਨਾਂ ਵਿਧੀਆਂ ਦੇ ਨਾਲ ਵੀ, ਇਹਨਾਂ ਦਾਨਾਂ ਦੇ ਨਾਲ ਵੀ ਹਰੀ ਦਾ ਦੁਆਰਾ ਨਸੀਬ ਨਾ ਹੋਇਆ, ਮਿਲਿਆ ਨਾ। ਸੋ ਅੱਗੋਂ ਆਪਣੀ ਅਸ਼ਟਪਦੀ ਦੇ ਪੰਜਵੇਂ ਪਦੇ 'ਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ, ਪੂਜਾ ਅਰਚਾ ਬੰਦਨ ਡੰਡੌਤ ਖਟ ਕਰਮਾ ਰਤ ਰਹਤਾ। ਹਉ ਹਉ ਕਰਤ ਬੰਧਨ ਮੈਂ ਪਰਿਆ ਨਹਿ ਮਿਲਿਆ ਇਹ ਜੁਗਤਾ।
ਪੂਜਾ ਅਰਚਾ ਬੰਦਨ ਡੰਡੌਤ, ਆਪਣੇ ਇਸ਼ਟ ਦੇਵ ਦੀ ਪੂਜਾ ਕਰਕੇ ਵੀ ਦੇਖ ਲਈ, ਅਰਚਾ ਵੀ ਪੂਜਾ ਨੂੰ ਕਹਿੰਦੇ ਨੇ, ਇਤਰ ਵਗੈਰਾ ਛਿੜਕ ਕੇ ਦੇਖ ਲਿਆ। ਬੰਦਨ ਡੰਡੌਤ, ਤੇ ਡੰਡੇ ਵਾਂਗੂ ਲੰਮੇ ਪੈ ਕੇ ਮਹਾਰਾਜ ਕਹਿੰਦੇ ਬੰਦਨਾ ਕਰ ਕਰਕੇ, ਨਮਸਕਾਰਾਂ ਕਰ ਕਰਕੇ ਵੀ ਦੇਖ ਲਿਆ ਆਪਣੇ ਇਸ਼ਟ ਦੇਵਾਂ ਨੂੰ। ਖਟ ਕਰਮਾ ਰਤ ਰਹਤਾ, ਤੇ ਮਹਾਰਾਜ ਕਹਿੰਦੇ ਛੇ ਕਰਮਾਂ ਦੇ ਵਿੱਚ ਰੰਗਿਆ ਰਹਿੰਦਾ ਸੀ ਜੀਵ। ਉਹ ਛੇ ਕਰਮ ਕਿਹੜੇ ਕਿਹੜੇ ਨੇ? ਵੇਦ ਪੜ੍ਹਨਾ, ਵੇਦ ਪੜ੍ਹਾਉਣਾ, ਜੱਗ ਕਰਨਾ, ਜੱਗ ਕਰਾਉਣਾ, ਦਾਨ ਦੇਣਾ ਤੇ ਦਾਨ ਲੈਣਾ ਆਦਿ। ਇਹਨਾਂ ਛੇ ਕਰਮਾਂ ਦੇ ਵਿੱਚ ਆਪਣੇ ਮਨ ਨੂੰ ਰੰਗੀਜ ਕੇ ਵੀ ਦੇਖ ਲਿਆ। ਮਹਾਰਾਜ ਕਹਿੰਦੇ ਹਉ ਹਉ ਕਰਤ ਬੰਧਨ ਮੈਂ ਪਰਿਆ, ਨਹਿ ਮਿਲਿਆ ਇਹ ਜੁਗਤਾ। ਤੇ ਇਹਨਾਂ ਸਾਰੇ ਕਰਮਾਂ ਕਾਂਡਾਂ ਨੂੰ ਕਰਨ ਦੇ ਬਾਵਜੂਦ ਵੀ ਮਹਾਰਾਜ ਕਹਿੰਦੇ ਸਗੋਂ ਮੈਂ ਮੈਂ ਕਰਦਾ ਹੋਇਆ ਜੀਵ ਬੰਧਨਾਂ ਦੇ ਵਿੱਚ ਹੀ ਮਹਾਰਾਜ ਕਹਿੰਦੇ ਫਸਿਆ ਰਿਹਾ, ਪਰੰਤੂ ਪਰਮੇਸ਼ਰ ਦਾ ਵਸਲ ਨਸੀਬ ਨਾ ਹੋਇਆ। ਨਹਿ ਮਿਲੀਏ ਇਹ ਜੁਗਤਾ। ਇਹਨਾਂ ਜੁਗਤੀਆਂ ਦੇ ਨਾਲ, ਇਹਨਾਂ ਢੰਗਾਂ ਤਰਕੀਬਾਂ ਦੇ ਨਾਲ ਵੀ ਹਰੀ ਪਰਮੇਸ਼ਰ ਮਿਲਿਆ ਨਾ ਜੀਵ ਨੂੰ। ਸੋ ਅੱਗੋਂ ਆਪਣੀ ਅਸ਼ਟਪਦੀ ਦੇ ਛੇਵੇਂ ਪਦੇ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ ਜੋਗ ਸਿੱਧ ਆਸਣ 84 ਏ ਭੀ ਕਰ ਕਰ ਰਹਿਆ। ਵਡੀ ਆਰਜਾ ਫਿਰ ਫਿਰ ਜਨਮੈ, ਹਰ ਸਿਉ ਸੰਗ ਨ ਗਹਿਆ। ਜੋਗ ਸਿੱਧ ਆਸਣ 84, ਮਹਾਰਾਜ ਕਹਿੰਦੇ ਸਿੱਧਾਂ ਜੋਗੀਆਂ ਵਾਲੇ ਜਿਹੜੇ 84 ਆਸਣ ਹਨ, ਇਹ ਭੀ ਕਰ ਕਰ ਰਹਿਆ। ਕਰਮੀ ਕਾਂਡੀ ਜੀਵ ਜਿਹੜਾ ਇਹਨਾਂ ਨੂੰ ਕਰ ਕਰਕੇ ਵੀ ਰਹਿ ਗਿਆ, ਹੰਬ ਹਾਰ ਗਿਆ, ਥੱਕ ਟੁੱਟ ਗਿਆ। ਮਹਾਰਾਜ ਕਹਿੰਦੇ ਵੱਡੀ ਆਰਜਾ ਫਿਰ ਫਿਰ ਜਨਮੈ, ਹਰ ਸਿਉ ਸੰਗ ਨ ਗਹਿਆ। ਤੇ ਪ੍ਰਾਣਾਯਾਮੀਆਂ ਵਾਂਗੂ ਪ੍ਰਾਣਾਯਾਮ ਕਰ ਕਰਕੇ ਮਹਾਰਾਜ ਕਹਿੰਦੇ ਆਪਣੀ ਆਰਜਾ ਵਧਾ ਵਧਾ ਕੇ ਵੀ ਵੇਖ ਲਈ। ਸੁਆਸੇ ਦਸਮ ਦਵਾਰ ਨੂੰ ਚੜ੍ਹਾ ਲੈਂਦੇ ਸਨ, ਕਿੰਨੇ ਕਿੰਨੇ ਸਾਲਾਂ ਬਾਅਦ ਸੁਆਸੇ ਉਤਾਰਨੇ। ਮਹਾਰਾਜ ਕਹਿੰਦੇ ਆਰਜਾ ਵਧਾ ਕੇ ਵੀ ਦੇਖ ਲਈ ਪ੍ਰਾਣਾਯਾਮੀ ਜੋਗੀਆਂ ਦੇ ਵਾਂਗੂ। ਫਿਰ ਫਿਰ ਜਨਮੈ, ਅਰਥਾਤ ਕਿ ਆਪਣੀ ਸੁਰਤੀ ਬਿਰਤੀ ਸਹਿਤ, ਚੇਤਨਾ ਸਹਿਤ, ਇੱਛਾ ਅਨੁਸਾਰ ਦੁਬਾਰਾ ਦੁਬਾਰਾ ਜਨਮ ਲੈ ਕੇ ਵੀ ਦੇਖ ਲਿਆ। ਹਰ ਸਿਉ ਸੰਗ ਨਾ ਗਹਿਆ, ਪਰੰਤੂ ਹਰੀ ਪਰਮੇਸ਼ਰ ਦੇ ਨਾਲ ਮਹਾਰਾਜ ਕਹਿੰਦੇ ਸੰਗ ਫੇਰ ਵੀ ਨਾ ਜੁੜਿਆ, ਨਾਤਾ ਫੇਰ ਵੀ ਨਾ ਜੁੜਿਆ, ਮਿਲਾਪ ਨਸੀਬ ਨਾ ਹੋਇਆ। ਸੋ ਅੱਗੋਂ ਆਪਣੀ ਅਸ਼ਟਪਦੀ ਦੇ ਸੱਤਵੇਂ ਪਦੇ 'ਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ ਰਾਜ ਲੀਲਾ ਰਾਜਨ ਕੀ ਰਚਨਾ, ਕਰਿਆ ਹੁਕਮ ਅਪਾਰਾ। ਸੇਜ ਸੋਹਨੀ ਚੰਦਨ ਚੋਆ, ਨਰਕ ਘੋਰ ਕਾ ਦੁਆਰਾ। ਰਾਜ ਲੀਲਾ ਅਰਥਾਤ ਕਿ ਰਾਜਿਆਂ ਵਾਲੇ ਰੰਗ ਤਮਾਸ਼ੇ ਕਰ ਕਰਕੇ ਵੀ ਦੇਖ ਲਏ। ਰਾਜਨ ਕੀ ਰਚਨਾ, ਮਹਾਰਾਜ ਕਹਿੰਦੇ ਰਾਜਿਆਂ ਵਾਲੀ ਸ਼ਾਹੀ ਠਾਠ ਬਾਠ ਕਰ ਕਰਕੇ ਵੀ ਦੇਖ ਲਈ। ਕਰਿਆ ਹੁਕਮ ਅਪਾਰਾ, ਤੇ ਰਾਜਿਆਂ ਵਾਂਗੂ ਅਮੋੜ ਹੁਕਮ ਕਰ ਕਰਕੇ ਦੇਖ ਲਏ। ਕਹਿੰਦੇ ਸੇਜ ਸੋਹਣੀ ਚੰਦਨ ਚੋਆ, ਨਰਕ ਘੋਰ ਕਾ ਦੁਆਰਾ।
ਸੋਹਣੀਆਂ ਸੋਹਣੀਆਂ ਸੇਜਾਂ ਮਾਣ ਕੇ ਦੇਖ ਲਈਆਂ, ਸੇਜ ਸੋਹਣੀ, ਚੰਦਨ ਚੋਆ, ਤੇ ਚੰਦਨ ਦੇ ਵਟਣੇ ਮਲ ਮਲ ਕੇ ਦੇਖ ਲਏ, ਚੋਆ ਅਰਥਾਤ ਅਗਰ ਦਾ ਤੇਲ ਵਗੈਰਾ ਵੀ ਆਪਣੇ ਬਦਨ ਨੂੰ ਲਾ ਕੇ ਦੇਖ ਲਿਆ। ਕਹਿੰਦੇ ਨਰਕ ਘੋਰ ਕਾ ਦੁਆਰਾ, ਇਹ ਸਾਰਾ ਕੁਝ ਮਹਾਰਾਜ ਕਹਿੰਦੇ ਭਿਆਨਕ ਨਰਕ ਦਾ ਹੀ ਦਰਵਾਜ਼ਾ ਹਨ, ਘੋਰ ਨਰਕ ਦਾ ਹੀ ਦੁਆਰਾ ਹਨ। ਸੋ ਅੱਗੋਂ ਆਪਣੀ ਅਸ਼ਟਪਦੀ ਦੇ 8ਵੇਂ ਪਦੇ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ ਹਰਿ ਕੀਰਤਿ ਸਾਧ ਸੰਗਤ ਹੈ ਸਿਰ ਕਰਮਨ ਕੈ ਕਰਮਾ। ਕਹੋ ਨਾਨਕ ਤਿਸ ਭਇਓ ਪਰਾਪਤ ਜਿਸ ਪੁਰਬ ਲਿਖੇ ਕਾ ਲਹਿਣਾ। ਹਰਿ ਕੀਰਤ ਸਾਧ ਸੰਗਤ ਹੈ ਸਿਰ ਕਰਮਨ ਕੈ ਕਰਮਾ। ਮਹਾਰਾਜ ਕਹਿੰਦੇ ਸਾਧੂਆਂ ਦਾ ਸੰਗ ਕਰਕੇ ਜਿਹੜੀ ਹਰੀ ਪਰਮੇਸ਼ਰ ਜੀ ਦੀ ਕੀਰਤੀ ਕਰਨੀ ਹੈ, ਦੁਨੀਆ ਦੇ ਕੁੱਲ ਕਰਮਾਂ ਦੇ ਵਿੱਚੋਂ ਸਿਰਮੌਰ ਕਰਮ ਹੈ, ਸ਼੍ਰੋਮਣੀ ਕਰਮ ਹੈ, ਉੱਤਮ ਕਰਮ ਹੈ, ਸ੍ਰੇਸ਼ਟ ਕਰਮ ਹੈ, ਵਧੀਆ ਕਰਮ ਹੈ। ਪਰ ਇਹ ਕਰਮ ਹਾਰੀ ਸਾਰੀ ਨੂੰ ਨਸੀਬ ਨਹੀਂ ਹੁੰਦਾ। ਮਹਾਰਾਜ ਕਹਿੰਦੇ ਕਹੋ ਨਾਨਕ ਤਿਸ ਭਇਓ ਪਰਾਪਤ। ਕਹਿੰਦੇ ਨੇ ਪੰਜਵੇਂ ਗੁਰੂ ਨਾਨਕ ਧੰਨ ਗੁਰੂ ਅਰਜਨ ਦੇਵ ਮਹਾਰਾਜ ਕਿ ਸਾਧ ਸੰਗ ਔਰ ਹਰੀ ਦੀ ਕੀਰਤੀ ਵਾਲਾ ਕਰਮ ਕੇਵਲ ਉਹਨੂੰ ਹੀ ਪ੍ਰਾਪਤ ਹੁੰਦਾ ਹੈ ਜਿਸ ਪੁਰਬ ਲਿਖੇ ਕਾ ਲਹਿਣਾ, ਪੂਰਬਲੇ ਕਰਮਾਂ ਮੁਤਾਬਕ ਜਿਹਦੇ ਭਾਗਾਂ ਦੇ ਵਿੱਚ ਲਹਿਣਾ ਲਿਖਿਆ ਹੋਵੇ, ਜਿਹਦੇ ਭਾਗਾਂ ਦੇ ਵਿੱਚ ਸਤਸੰਗ ਕਰਨਾ ਔਰ ਹਰੀ ਦੀ ਕੀਰਤੀ ਕਰਨੀ ਲਿਖੀ ਹੋਵੇ। ਸੋ ਮਹਾਰਾਜ ਸ਼ਬਦ ਦੇ ਅੰਤ ਦੇ ਵਿੱਚ ਦੂਸਰੇ ਰਹਾਉ ਦੇ ਵਿੱਚ ਕਿਰਪਾ ਕਰਦੇ ਹਨ। ਕਹਿੰਦਾ, ਤੇਰੋ ਸੇਵਕ ਇਹੋ ਰੰਗ ਮਾਤਾ, ਭਇਓ ਕਿਰਪਾਲ ਦੀਨ ਦੁਖ ਭੰਜਨ, ਹਰ ਹਰ ਕੀਰਤਨ ਇਹੋ ਮਨ ਰਾਤਾ। ਰਹਾਉ ਦੂਜਾ। ਤੇਰੋ ਸੇਵਕ ਇਹੋ ਰੰਗ ਮਾਤਾ। ਕਹਿੰਦੇ, ਹੇ ਅਕਾਲ ਪੁਰਖ ਵਾਹਿਗੁਰੂ ਜੀ, ਅਸੀਂ ਤੁਹਾਡੇ ਸੇਵਕ ਤੁਹਾਡੇ ਇਸ ਪ੍ਰੇਮ ਰੂਪੀ ਰੰਗ ਦੇ ਵਿੱਚ ਐਨ ਮਸਤ ਹੋ ਗਏ, ਮਸਤ। ਕਹਿੰਦੇ, ਭਇਓ ਕਿਰਪਾਲ ਦੀਨ ਦੁਖ ਭੰਜਨ, ਉਹ ਦੀਨਾਂ ਦੇ ਦੁੱਖਾਂ ਦਾ ਭੰਜਨ ਕਰਨੇ ਵਾਲੇ, ਗਰੀਬਾਂ ਦੇ ਦੁੱਖਾਂ ਦਾ ਨਾਸ਼ ਕਰਨੇ ਵਾਲੇ ਹਰੀ ਪਰਮੇਸ਼ਰ ਜੀ ਜਦੋਂ ਕਿਰਪਾਲੂ ਹੁੰਦੇ ਨੇ, ਦਿਆਲੂ ਹੁੰਦੇ ਨੇ, ਦਇਆ ਦੇ ਘਰ ਚ ਆਉਂਦੇ ਨੇ, ਕਿਰਪਾ ਦੇ ਘਰ ਚ ਆਉਂਦੇ ਨੇ, ਤਾਂ ਫਿਰ ਮਹਾਰਾਜ ਕਹਿੰਦੇ, ਹਰ ਹਰ ਕੀਰਤਨ ਇਹੋ ਮਨ ਰਾਤਾ। ਸਾਡਾ ਜਿਹੜਾ ਇਹ ਮਨ ਹੈ ਨਾ, ਹਰੀ ਹਰੀ ਦੇ ਕੀਰਤਨ ਦੇ ਵਿੱਚ ਰੰਗਿਆ ਜਾਂਦਾ, ਉਹਦੇ ਨਾਮ ਦੇ ਵਿੱਚ ਗੜੁੱਚ ਹੋ ਜਾਂਦਾ, ਭਿੱਜ ਜਾਂਦਾ ਹੈ। ਸੋ ਰਹਾਉ ਦੂਜਾ। ਕਹਿੰਦੇ, ਤੇਰੋ ਸੇਵਕ ਇਹੋ ਰੰਗ ਮਾਤਾ, ਭਇਓ ਕਿਰਪਾਲ ਦੀਨ ਦੁਖ ਭੰਜਨ, ਹਰ ਹਰ ਕੀਰਤਨ ਇਹੋ ਮਨ ਰਾਤਾ। ਰਹਾਉ ਦੂਜਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।